ਕਿਸਾਨੀ ਸੰਘਰਸ਼ 'ਚ ਸ਼ਾਮਿਲ ਸ਼ੁਭਕਰਨ ਦੀ ਮ੍ਰਿਤਕ ਦੇਹ ਨੂੰ ਰਜਿੰਦਰਾ ਹਸਪਤਾਲ ਪਟਿਆਲਾ ਦੇ ਮੁਰਦਾ ਘਰ 'ਚ ਰਖਵਾਇਆ ਗਿਆ ਹੈ। ਜਿਵੇਂ ਹੀ ਸ਼ੁਭਕਰਨ ਦੀ ਮਾਤਾ ਨੇ ਰਜਿੰਦਰਾ ਹਸਪਤਾਲ ਪਟਿਆਲਾ ਵਿਖੇ ਪਹੁੰਚ ਕੇ ਵੱਡਾ ਖੁਲਾਸਾ ਕੀਤਾ, ਉੱਥੇ ਹੀ ਕਿਸਾਨਾਂ ਵੱਲੋਂ ਤਿੱਖਾ ਮੋਰਚਾ ਲਾਇਆ ਗਿਆ। ਕਿਸਾਨਾਂ ਨੂੰ ਦੇਖਦੇ ਹੀ ਪ੍ਰਸ਼ਾਸਨ ਵੱਲੋਂ ਭਾਰੀ ਪੁਲਿਸ ਬਲ ਤਾਇਨਾਤ ਕਰ ਦਿੱਤੀ ਗਈ। ਰਜਿੰਦਰਾ ਹਸਪਤਾਲ ਵਿਖੇ ਕਿਸਾਨਾਂ ਨੇ ਕਿਹਾ ਕਿ ਜਦੋਂ ਤੱਕ ਸਰਕਾਰ ਸਾਡੇ ਵਾਅਦੇ ਪੂਰੇ ਨਹੀਂ ਕਰਦੀ, ਅਸੀਂ ਦਿਨ ਰਾਤ ਇੱਥੇ ਹੀ ਰਹਾਂਗੇ ਅਤੇ ਦਿਨ ਰਾਤ ਇਸੇ ਤਰ੍ਹਾਂ ਧਰਨਾ ਦੇਵਾਂਗੇ।
ਬਾਬਾ ਜੀ।
ਟਹਿਲ ਸਿੰਘ ਜੀ ਸਰ।
ਟਹਿਲ ਸਿੰਘ ਜੀ, ਰਜਿੰਦਰਾ ਹਸਪਤਾਲ ਤੁਸੀਂ ਆਏ ਹੋ, ਟਰਾਲੀ ਵੀ ਆਈ ਹੈ, ਕਿਸਾਨ ਜਥੇਬੰਦੀਆਂ ਵੀ ਹੈ, ਮਾਮਲਾ ਕੀ ਹੈ?
ਮਾਮਲਾ ਜੀ ਹੁਣ ਤੁਹਾਨੂੰ ਸਾਰਾ ਪਤਾ ਹੀ ਹੈ, ਜਿਹੜਾ ਆਪਣਾ ਨੌਜਵਾਨ ਸ਼ਹੀਦ ਹੋਇਆ ਆਪਣੇ ਪੰਜਾਬ ਦਾ, ਇਹ ਬਹੁਤ ਸਾਡੇ ਨਾਲ ਜ਼ੁਲਮ ਹੋਇਆ, ਬੜਾ ਧੱਕਾ ਕਰਿਆ ਹਰਿਆਣੇ ਸਰਕਾਰ ਨੇ। ਪਰ ਜਿਹੜੀ ਸਾਡੀ ਪੰਜਾਬ ਸਰਕਾਰ ਹੈ, ਇਹ ਵੀ ਇੱਕ ਸੁੱਖ ਦੀ ਨੀਂਦਰ ਦੇ ਵਿੱਚ ਸੁੱਤੀ ਪਈ ਹੈ, ਇਹ ਕੋਈ ਸਾਨੂੰ ਇਨਸਾਫ ਨਹੀਂ ਦੇ ਰਹੀ।
ਕਾਰਨ ਕੀ ਮੰਨਦੇ ਹੋ, ਇਨਸਾਫ ਨਹੀਂ ਦੇਣ ਦਾ ਕਾਰਨ ਕੀ ਮੰਨਦੇ ਹੋ? ਕਿਉਂਕਿ ਪੰਜਾਬ ਸਰਕਾਰ ਬਾਰ-ਬਾਰ ਕਹਿ ਰਹੀ ਹੈ ਕਿ ਆਪਾਂ ਪਹਿਲਾਂ ਪੋਸਟਮਾਰਟਮ ਕਰਾਂਗੇ, ਪੋਸਟਮਾਰਟਮ ਦੇ ਆਧਾਰ ਤੇ ਹੀ ਪਰਚਾ ਦਰਜ ਹੋਊਗਾ।
ਦੇਖੋ ਜੀ, ਪੋਸਟਮਾਰਟਮ ਵਾਲੀ ਕਿਹੜੀ ਇਹਦੇ 'ਚ ਗੱਲ ਰਹਿ ਗਈ ਹੈ? ਗੋਲੀ ਮਾਰੀ ਉਹਨਾਂ ਨੇ, ਸ਼ਰੇਆਮ ਮਾਰੀ ਹੈ ਬੰਦੇ ਤੇ। ਸਾਰੇ ਬਾਹਰਲੀਆਂ ਸਟੇਟਾਂ 'ਚ ਵੀ ਪਤਾ ਲੱਗ ਰਿਹਾ ਵੀ ਗੋਲੀ ਵੱਜ ਗਈ ਹੈ। ਹੁਣ ਇਹਨਾਂ ਨੂੰ ਕੋਈ ਪੋਸਟਮਾਰਟਮ ਵਾਲੀ, ਇਹ ਤਾਂ ਨਿਆਣਿਆਂ ਵਾਲੀਆਂ ਗੱਲਾਂ ਕਰਦੇ ਨੇ, ਬੱਚਿਆਂ ਵਾਲੀਆਂ ਗੱਲਾਂ, ਵੀ ਜਿਵੇਂ ਕਿਤੇ ਵੀ ਉਦਾਂ ਹੀ ਸ਼ੱਕ ਮਸ਼ੁੱਕ ਤੇ ਚੱਲ ਰਿਹਾ, ਰੌਲਾ ਪਾ ਰਹੇ ਨੇ ਵੀ ਗੋਲੀ ਮਾਰੀ ਹੈ। ਇਹ ਤਾਂ ਹੁਣ ਮੀਡੀਆ ਨੇ ਸਾਰਾ ਕੁਝ ਹੀ ਦਿਖਾਤਾ। ਹੁਣ ਤਾਂ ਕੋਈ ਪਰਦਾ ਨਹੀਂ ਹੈ, ਬੜਾ ਫਾਇਦਾ ਇਸ ਮੀਡੀਆ ਦਾ, ਘਰ ਘਰ ਖਬਰ ਪਹੁੰਚ ਰਹੀ ਹੈ ਵੀ ਕੀ ਹਾਲਾਤ ਹੋਏ ਨੇ। ਤੇ ਬਿਲਕੁਲ ਬੇਇਨਸਾਫ ਹੋ ਰਿਹਾ ਸਾਡੇ ਨਾਲ, ਧੱਕਾ ਹੋ ਰਿਹਾ। ਇਹ ਜਿਹੜੀ ਬੀਜੇਪੀ ਦੀ ਸਰਕਾਰ ਹੈ, ਇਹ ਮਤਲਬ ਐਂ ਕਹਿ ਲਓ ਵੀ ਜਿਹੜੇ ਇੰਨਾ ਤਾਂ ਸਾਡੇ ਨਾਲ ਜ਼ੁਲਮ ਇਸਲਾਮ ਧਰਮ ਦੇ ਮੁਸਲਮਾਨ ਭਰਾਵਾਂ ਨੇ ਵੀ ਨਹੀਂ ਸੀ ਕੀਤਾ, ਜਿੰਨਾ ਬੀਜੇਪੀ ਧੱਕਾ ਕਰ ਰਹੀ ਹੈ ਸਾਡੇ ਪੰਜਾਬ ਦੇ ਨਾਲ।
ਕਾਰਨ ਕੀ ਹੋਇਆ ਜੋ ਕਿਸਾਨ ਅੱਜ ਰਾਤ ਮੋਚਰੀ ਚ ਆ ਕੇ ਚੌਕੀਦਾਰੀ ਕਰ ਰਹੇ?
ਨਹੀਂ ਜੀ, ਉਹ ਕਾਰਨ ਇਹ ਹੈ ਵੀ ਸਾਡਾ ਬੱਚਾ ਹੈ ਪੰਜਾਬ ਦਾ, ਉਹ ਦੋ ਭੈਣਾਂ ਨੇ ਇਸ ਭਰਾ ਦੀਆਂ, ਤੇ ਅਸੀਂ ਉਹਨਾਂ ਨੂੰ ਅਹਿਸਾਸ ਨਹੀਂ ਹੋਣ ਦੇ ਰਹੇ ਵੀ ਤੁਹਾਡੇ ਸਿਰ ਤੇ ਅਸੀਂ ਸਾਰਾ ਪੰਜਾਬ ਬੈਠਾ ਹੈ, ਤੁਹਾਨੂੰ ਭੈਣੋ ਘਬਰਾਉਣ ਦੀ ਲੋੜ ਨਹੀਂ। ਐ ਨਾ ਕੱਲ੍ਹ ਨੂੰ ਤੁਹਾਡੇ ਮਨ ਦੇ ਵਿੱਚ ਦਰਦ ਹੋਵੇ, ਤੁਹਾਨੂੰ ਮਹਿਸੂਸ ਹੋਵੇ ਵੀ ਸਾਡੇ ਇੱਕ ਭਰਾ ਸੀ, ਉਹ ਹਸਪਤਾਲ 'ਚ ਪਿਆ ਹੈ, ਉਹਦੇ ਕੋਲ ਕੋਈ ਪੰਜਾਬ ਦੇ ਲੋਕ ਨਹੀਂ, ਸਾਡੇ ਭਰਾ ਨਹੀਂ ਹੈ। ਅਸੀਂ ਉਹਨਾਂ ਭੈਣਾਂ ਦੇ ਲਾ ਲਓ ਆਪਣੇ ਬਜ਼ੁਰਗਾਂ ਦੇ ਥਾਂ ਤੇ ਵੀ, ਭਰਾਵਾਂ ਦੇ ਥਾਂ ਤੇ ਵੀ, ਉਹ ਸਾਡੀਆਂ ਬੱਚੀਆਂ ਨੇ। ਅਸੀਂ ਉਹਨਾਂ ਦੀ ਹੌਸਲਾ ਰੱਖਦੇ ਹੋਏ ਸਾਡੇ ਜਥੇਬੰਦੀ ਦਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦਾ ਹੁਕਮ ਹੋਇਆ ਸਾਨੂੰ ਤੇ ਵੀ ਅੱਜ ਸਾਰਾ ਰਾਤ ਦਿਨ ਪਹਿਰਾ ਲਾਉਣਾ ਇੱਥੇ, ਜਿੰਨਾ ਚਿਰ ਇਹ ਇਨਸਾਫ ਨਹੀਂ ਆਪਾਂ ਨੂੰ ਮਿਲਦਾ, ਆਪਣਾ ਉਹ ਗ੍ਰਹਿ ਮੰਤਰੀ ਤੇ ਪਰਚਾ ਨਹੀਂ ਕਰਦੀ ਇਹ ਸਰਕਾਰ, ਸੀਐਮ ਪੰਜਾਬ, ਜਦ ਤੱਕ ਅਸੀਂ ਇੱਥੇ ਬੈਠਾਂਗੇ, ਦਿਨ ਰਾਤ ਡਿਊਟੀ ਕਰਾਂਗੇ।
ਕਾਰਨ ਕੀ ਮੰਨਦੇ ਹੋ ਕਿ ਪ੍ਰਸ਼ਾਸਨ ਦੇ ਉੱਤੇ ਵਿਸ਼ਵਾਸ ਨਹੀਂ ਕਿਸਾਨ ਜਥੇਬੰਦੀਆਂ ਦਾ? ਕਿਉਂਕਿ ਪੁਲਿਸ ਵੱਲੋਂ ਵੀ ਪੁਖਤਾ ਬੰਦੋਬਸਤ ਕੀਤੇ, ਬੈਰੀਕੇਡ ਲਾਏ ਪਏ ਆ, ਅੱਗੇ ਮੁਲਾਜ਼ਮ ਵੀ ਆ ਗਏ, ਮਹਿਲਾ ਮੁਲਾਜ਼ਮ ਵੀ ਤਾਇਨਾਤ ਕੀਤੇ ਗਏ ਨੇ।
ਦੇਖੋ, ਇਸ ਪ੍ਰਸ਼ਾਸਨ ਨੇ, ਇਸ ਸਰਕਾਰ ਨੇ, ਇਸ ਪਬਲਿਕ ਦਾ, ਇਸ ਪਰਜਾ ਦਾ, ਇਹਨਾਂ ਲੋਕਾਂ ਦਾ ਵਿਸ਼ਵਾਸ ਚੱਕ ਦਿੱਤਾ ਹੈ ਜੀ।
ਸਾਡੇ ਉੱਥੇ ਪੰਜ ਨੌਜਵਾਨ ਜਿਹੜੇ ਡਾਂਗਾਂ ਦੇ ਨਾਲ, ਸਰੀਆ ਦੇ ਨਾਲ ਲੱਤਾਂ ਤੋੜ ਕੇ ਉਹਨਾਂ ਦੀਆਂ, ਤੋੜ ਮਰੋੜ ਕੇ ਲੱਤਾਂ ਨੂੰ ਬੋਰੀਆਂ 'ਚ ਪਾ ਕੇ ਉਹ ਹਰਿਆਣੇ 'ਚ ਲੈ ਗਏ। ਰੋਹਤਕ ਪੀਜੀਆਈ ਹਸਪਤਾਲ ਦੇ ਵਿੱਚ ਦਾਖਲ ਕੀਤੇ ਪਏ ਨੇ। ਇੱਥੇ ਕੀ ਵਿਸ਼ਵਾਸ ਕਰੀਏ? ਇਹ ਅੰਨ੍ਹੀ ਸਰਕਾਰ, ਇਹਨਾਂ ਦਾ ਕਾਨੂੰਨ ਹੈ, ਇੱਥੇ ਕਿਵੇਂ ਵਿਸ਼ਵਾਸ ਕਰੀਏ ਅਸੀਂ? ਇਸੇ ਤਰ੍ਹਾਂ ਸਾਡਾ ਜਿਹੜਾ ਇਹ ਵਿਸ਼ਵਾਸ ਲੋਕਾਂ ਦਾ ਚੱਕਿਆ ਗਿਆ ਇਹਨਾਂ ਸਰਕਾਰਾਂ ਤੋਂ।
ਠੀਕ ਹੈ।
ਇਹਨਾਂ ਦਾ ਕੋਈ ਪਤਾ ਨਹੀਂ, ਧੱਕਾ ਕਰਨ ਇੱਥੋਂ ਲਾਸ਼ ਲਿਜਾ ਕੇ ਸਾਡੇ ਬੱਚੇ ਦੀ ਇਹ ਸੰਸਕਾਰ ਵੀ ਕਰ ਸਕਦੇ ਨੇ।
ਕਿਤੇ ਨਾ ਕਿਤੇ ਦੇਖਿਆ ਜਾਈਏ ਤਾਂ ਜਿਹੜੀ ਕਿ ਇਹਨਾਂ ਨੇ ਬਾਰ-ਬਾਰ ਮੀਡੀਆ ਵਿੱਚ ਵੀ ਗੱਲਾਂ ਆਈਆਂ ਕਿ ਇਹਨਾਂ ਦੀ ਜਿਹੜੇ ਤਿੰਨ ਭਰਾਵਾਂ ਦਾ ਇਕੱਲਾ ਇਕੱਲਾ, ਤਿੰਨ ਭੈਣਾਂ ਦਾ ਇਕੱਲਾ ਇਕੱਲਾ ਭਰਾ ਹੈ।
ਦੋ ਭੈਣਾਂ।
ਦੋ ਭੈਣਾਂ।
ਹਾਂ, ਦੋ ਭੈਣਾਂ ਦਾ ਇਕੱਲਾ ਇਕੱਲਾ ਭਰਾ ਹੈ।
ਹਾਂਜੀ।
ਲੇਕਿਨ ਮਾਂ ਪਿਓ ਦੀ ਮੌਤ ਹੋ ਗਈ, ਲੇਕਿਨ ਮਾਂ ਕੱਲ੍ਹ ਆ ਗਈ।
ਪਿਓ ਹੈਗਾ।
ਕੀ ਮੰਨਦੇ ਹੋਗੇ?
ਪਿਓ ਹੈਗਾ।
ਮਾਂ ਕੱਲ੍ਹ ਆ ਗਈ 13 ਸਾਲ ਬਾਅਦ।
ਜਿਹੜੀ ਮਾਂ ਸੀ, ਉਹ 17 ਸਾਲ ਤੋਂ, ਪਤਾ ਲੱਗ ਰਿਹਾ ਬੱਚਿਆਂ ਤੋਂ, 17 ਸਾਲ ਤੋਂ ਇਹਨਾਂ ਨੂੰ ਤਲਾਕ ਦੇ ਕੇ ਆਪਣੇ ਘਰ ਵਾਲੇ ਨੂੰ ਛੱਡ ਕੇ ਉਹ ਚਲੀ ਗਈ ਹੈ। ਵਿਆਹ ਉਹਨੇ ਹੋਰ ਥਾਂ ਤੇ ਜਾ ਕੇ ਕਰਾ ਲਿਆ ਸਰ। ਉਹਦੇ ਬੱਚੇ ਵੀ ਆ ਉੱਥੇ ਜਾ ਕੇ, ਉੱਥੇ ਵੀ ਬੱਚੇ ਪੈਦਾ ਹੋ ਗਏ ਨੇ ਉਹਦੇ। ਉਹਨੇ ਸਾਰ ਨਹੀਂ ਲਈ ਹੈਗੀ। 17 ਸਾਲ ਉਹਨੇ ਇਹਨਾਂ ਬੱਚਿਆਂ ਦੀ ਸਾਰ ਨਹੀਂ ਲਈ। ਛੋਟੀ ਬੇਟੀ ਉਹਦੀ ਬਿਆਨ ਦੇ ਰਹੀ ਹੈ ਪੱਤਰਕਾਰਾਂ ਦੇ ਕੋਲ, ਮੀਡੀਆ ਦੇ ਸਾਹਮਣੇ, ਵੀ ਮੈਨੂੰ ਤੇ ਇਹ ਵੀ ਨਹੀਂ ਪਤਾ ਮੇਰੀ ਮਾਂ ਹੈ ਕਿ ਕੌਣ, ਜੰਮਦੀ ਨੂੰ ਛੱਡ ਕੇ ਚਲੀ ਗਈ ਹੈ। ਉਹ ਸਾਨੂੰ ਇਹ ਸ਼ੱਕ ਪੈਂਦਾ ਹੈ ਵੀ ਉਹ ਸਰਕਾਰ ਦੀ ਸਿਆਸਤ ਹੈ, ਸਰਕਾਰ ਦੀ ਮਿਲੀ ਭੁਗਤ ਹੈ। ਉਹਨੂੰ ਉਠਾ ਕੇ ਔਰ ਤੋਂ ਤਰੋੜ ਮਰੋੜ ਕੇ ਬਿਆਨ ਦਵਾ ਕੇ ਇਹ ਸੰਸਕਾਰ ਕਰਨਾ ਚਾਹੁੰਦੀ ਹੈ।
ਠੀਕ ਹੈ।
ਇਹ ਜਿਹੜਾ ਸਾਡਾ ਕਤਲ ਹੋਇਆ ਹੈ, ਸਾਡੇ ਤੇ ਹੱਤਿਆਚਾਰ ਹੋਇਆ ਹੈ, ਇਹਨੂੰ ਤੋੜ ਮਰੋੜ ਕੇ ਰੋਲਣਾ ਚਾਹੁੰਦੀ।
ਹੁਣ ਕਿਸਾਨ ਜਥੇਬੰਦੀ ਕਦ ਤੱਕ ਰਹਿਣਗੇ, ਜਦ ਤੱਕ ਇਹਦੇ ਪੋਸਟਮਾਰਟਮ ਨਹੀਂ ਹੁੰਦਾ?
ਯਾਰ,
ਦੇਖੋ ਜੀ, ਜਦ ਤੱਕ ਪਰਚਾ ਨਹੀਂ ਹੁੰਦਾ ਹਰਿਆਣੇ ਸਰਕਾਰ ਦੇ ਉੱਪਰ, ਜਿਹੜਾ ਉੱਥੇ ਆਗੂ ਹੈ, ਜਿਵੇਂ ਗ੍ਰਹਿ ਮੰਤਰੀ ਹੈ ਉਹ, ਉਹਦੇ ਤੇ ਪਰਚਾ ਨਹੀਂ ਹੁੰਦਾ ਜਾਂ ਉਹ ਅੱਗੋਂ ਸਾਨੂੰ ਬੰਦੇ ਫੜਾਵੇ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਨੇ, ਜਦ ਤੱਕ ਅਸੀਂ ਇਹ ਮਤਲਬ ਆਪਣਾ ਇਹ ਮੁਰਦਾ ਨਹੀਂ ਅਸੀਂ ਉਹ ਜਦ ਤੱਕ।
ਠੀਕ ਹੈ। ਠੀਕ ਹੈ ਜੀ, ਠੀਕ ਹੈ।